ਸਿੱਖਾਂ ਨੂੰ ਬੜੀ ਇਸ ਚੀਜ਼ ਦੀ ਸੱਟ ਵੱਜਦੀ ਹੈ ਕਿ ਜਦੋਂ ਕੋਈ ਸਿੱਖ ਆਇਡੈਂਟੀਟੀ ਨੂੰ ਯੂਜ਼ ਕਰਦਾ ਹੈ, ਫੇਮ ਦੇ ਲਈ ਉਹ ਗਲਤ ਕੰਮ ਕਰਦਾ ਹੈ, ਤੇ ਉਹਦੇ ਲਈ ਰਿਸ਼ਤੇ ਨਾਤੇ ਮਾਇਨੇ ਨਹੀਂ ਰੱਖਦੇ। ਉਹ ਆਪਣੀ ਜਨਾਨੀ ਨੂੰ ਵੀ ਲੋਕਾਂ ਦੇ ਮੂਹਰੇ ਨਗਨ ਕਰ ਚੁੱਕਿਆ ਹੈ। ਉਹਦਾ ਨਵਾਂ ਘਰ ਜੀ ਆਇਆ, ਉਹਨੂੰ ਉਹਦੇ ਨਾਲ ਵੀ ਕੋਈ ਹਮਦਰਦੀ ਨਹੀਂ ਹੈ। ਇਹ ਬੰਦਾ ਫੇਮ ਦਾ ਬਹੁਤ ਭੁੱਖਾ ਹੈ। ਜਿਹੜੀਆਂ ਇਹ ਸਾਰੀਆਂ ਗੱਲਾਂ ਹੋ ਰਹੀਆਂ ਨੇ, ਬਾਰ-ਬਾਰ ਇਹ ਬੇਸ਼ਰਮੀ ਕਰਕੇ ਦਿਖਾਉਂਦਾ ਹੈ। ਇਹ ਨਾ ਸਾਡਾ ਨਾ ਅਹ ਕਹਿ ਲਓ ਸਾਨੂੰ ਪਰਖ ਰਿਹਾ, ਜਿੱਦਾਂ ਇਹਨੂੰ ਨਾ ਇਹਨੂੰ ਤੜਪ ਹੈਗੀ ਛਿੱਤਰਾਂ ਦੀ। ਅਹ ਸਹਿਜ ਅਰੋੜਾ ਮੁੰਡਾ ਹੈ ਨਾ ਜੀ, ਇਹ ਸਭ ਕੁਝ ਮੈਨੂੰ ਜੋ ਲੱਗਦਾ ਇਹ ਸਭ ਕੁਝ ਖੁਦ ਕਰਾ ਰਿਹਾ। ਬਹੁਤ ਲੋਕਾਂ ਨੇ, ਸਿੱਖਾਂ ਦੇ ਲੋਕਾਂ ਨੇ ਇਹਦਾ ਸਮਾਜਿਕ ਬਾਈਕਾਟ ਕੀਤਾ ਹੈ। ਉਹਨਾਂ ਨੇ ਕਿਹਾ ਇਹ ਆਪਣੀ ਜ਼ਿੰਦਗੀ ਜੀਵੇ, ਸਾਨੂੰ ਇਹਦੇ ਨਾਲ ਕੋਈ ਤਾਲੁਕ ਨਹੀਂ ਰੱਖਣਾ, ਤੇ ਬਸ ਇਹ ਹੈ ਕਿ ਜੇ ਇਸ ਤੋਂ ਬਾਅਦ ਇਹਨੇ ਕੋਈ ਗਲਤ ਹਰਕਤ ਕੀਤੀ ਫਿਰ ਨਹੀਂ ਛੱਡਾਂਗੇ। ਮਗਰ ਕਿਉਂਕਿ ਇਹ ਬੰਦਾ ਦੁਬਾਰਾ ਇੱਕ ਵੀਡੀਓ ਦੇ ਵਿੱਚ ਆਉਂਦਾ, ਕੰਟਰੋਵਰਸੀ ਕ੍ਰੀਏਟ ਕਰਦਾ, ਲੋਕਾਂ ਨੂੰ ਗਾਲਾਂ ਕੱਢਦਾ ਗਾਲੇ ਵਿੱਚ ਗਾਣੇ ਵਿੱਚ, ਤੇ ਇਹ ਦਿਖਾਉਂਦਾ ਆਪਣੀ ਪਤਨੀ ਨੂੰ ਨੁਮਾਇਸ਼ ਕਰਦਾ। ਉਹਦੀ ਜਨਾਨੀ ਵੀ ਪਤਾ ਨਹੀਂ ਸ਼ਾਇਦ ਉਹਦਾ ਵੀ ਦਿਮਾਗੀ ਪੱਧਰ ਇਦਾਂ ਦਾ ਹੀ ਹੈ ਕਿ ਉਹਨੂੰ ਇਹ ਚੀਜ਼ ਦੀ ਸਮਝ ਹੀ ਨਹੀਂ ਹੈਗੀ ਕਿ ਮੇਰੇ ਨਾਲ ਮੇਰਾ ਆਦਮੀ ਜਿਹੜਾ ਹੈਗਾ ਉਹ ਮੇਰੀ ਨੁਮਾਇਸ਼ ਕਰਕੇ ਸ਼ੋਹਰਤ ਹਾਸਲ ਕਰਨਾ ਚਾਹੁੰਦਾ ਆ, ਜਾਂ ਮੈਂ ਉਹਨਾਂ ਨੂੰ ਕੋਈ ਇੱਜ਼ਤ ਨਾਲ ਕੋਈ ਮਤਲਬ ਵੀ ਹੈਗਾ। ਅੱਗੇ ਉਹਨਾਂ ਦੇ ਔਲਾਦ ਵੀ ਹੋ ਗਈ ਹੈ, ਤਾਂ ਵੀ ਉਹਨਾਂ ਨੂੰ ਇਸ ਚੀਜ਼ ਤੋਂ ਕੋਈ ਅਕਲ ਨਹੀਂ ਲਈ ਉਹਨਾਂ ਨੇ। ਉਹ ਫਿਰ ਦੁਬਾਰਾ ਇਹੀ ਘਟਨਾ ਕਰਕੇ ਲੋਕਾਂ ਨੂੰ ਗਾਲਾਂ ਕੱਢ ਰਹੇ, ਆਪਣੇ ਆਪ ਨੂੰ ਨਹੀਂ ਦੋਸ਼ੀ ਮੰਨ ਰਹੇ, ਲੋਕਾਂ ਨੂੰ ਗਾਲਾਂ ਕੱਢ ਰਹੇ। ਤੇ ਮੈਂ ਤਾਂ ਇਹੀ ਸਮਝਦਾ ਕਿ ਇਹਦੇ ਤੇ ਕੋਈ ਅਗਰ ਲੀਗਲੀ ਬਣਦੀ ਹੈ ਕਾਰਵਾਈ ਤੇ ਉਹ ਵੀ ਕਰੋ, ਤੇ ਉਸ ਤੋਂ ਇਲਾਵਾ ਜੇ ਸਮਾਜਿਕ ਬਾਈਕਾਟ ਤੋਂ ਇਹਦਾ ਨਹੀਂ ਹੱਲ ਹੁੰਦਾ, ਫਿਰ ਇਹਦਾ ਜੇ ਕਿਸੇ ਨੇ ਛਿੱਤਰੋ ਛਿੱਤਰੀ ਵੀ ਕੀਤਾ ਨਾ ਕੰਮ, ਤਾਂ ਵੀ ਅਸੀਂ ਉਹਦਾ ਕੋਈ ਮਤਲਬ ਇਹ ਨਹੀਂ ਹੈ ਕਿ ਬੰਦੇ ਦਾ ਅਸੀਂ ਦੁੱਖ ਮਨਾਵਾਂਗੇ। ਸਾਡੇ ਵੱਲੋਂ ਜਿਹੜਾ ਉਹਨੂੰ ਛਿੱਤਰ ਮਾਰਦਾ ਮਾਰ ਦੇਵੇ, ਸਾਨੂੰ ਕੋਈ ਪਰਵਾਹ ਨਹੀਂ ਇਹੋ ਜਿਹੇ ਬੰਦੇ ਦੀ। ਨਾ ਹੀ ਅਸੀਂ ਕੋਈ ਇਹਦੇ ਇਹਦੀ ਪੱਗ ਦੀ ਖਾਤਰ ਜਾਂ ਇਹਦੇ ਦਾੜ੍ਹੀ ਦੀ ਖਾਤਰ ਇਹਨੂੰ ਅਸੀਂ ਇਹ ਕਹਾਂਗੇ ਕਿ ਸਾਡਾ ਸਿੱਖਾਂ ਦਾ, ਸਾਡਾ ਇਹਦੇ ਨਾਲ ਕੋਈ ਮਤਲਬ ਤਾਲੁਕ ਨਹੀਂ ਅਸੀਂ ਰੱਖਣਾ ਚਾਹੁੰਦੇ। ਮੈਂ ਕਹਿੰਦਾ ਸਟੇਟਮੈਂਟ ਸਾਰੇ ਸਿੱਖਾਂ ਵੱਲੋਂ ਹੀ ਹੋਣੀ ਚਾਹੀਦੀ ਹੈ।